ਹਾਂਜੀ ਪਿਆਰੇ ਬੱਚਿਓ, ਫਾਈਨਲ ਦੇ ਪੇਪਰਾਂ ਦੀ ਤਿਆਰੀ ਵਾਸਤੇ ਆਪਾਂ ਅੱਜ ਦੀ ਵੀਡੀਓ ਵਿੱਚ ਲੈ ਕੇ ਆ ਚੁੱਕੇ ਹਾਂ ਫਾਈਨਲ ਦੇ ਪੇਪਰਾਂ ਵਾਸਤੇ ਦੂਜੇ ਚੈਪਟਰ। ਇਸ ਤੋਂ ਪਹਿਲਾਂ ਮੇਰੇ ਚੈਪਟਰ ਨੰਬਰ ਨੌਂ ਸਾਡੇ ਚੈਨਲ ਦੇ ਉੱਤੇ ਕਰਾ ਦਿੱਤਾ ਹੈ। ਹੁਣ ਆਪਾਂ ਐਕਸਰਸਾਈਜ਼ ਗਿਆਰਾਂ ਪੁਆਇੰਟ ਇੱਕ ਯਾਨੀ ਚੈਪਟਰ ਨੰਬਰ ਗਿਆਰਾਂ ਸ਼ੁਰੂ ਕਰਾਂਗੇ। ਇਸ ਨੂੰ ਵੀ ਆਪਾਂ ਬਹੁਤ ਜਲਦੀ ਖਤਮ ਕਰਾਂਗੇ, ਜਿਸ ਤਰ੍ਹਾਂ ਮੈਂਨੇ ਉਸ ਪਿਛਲੇ ਚੈਪਟਰ ਨੂੰ ਕੀਤਾ ਹੈ। ਠੀਕ ਹੈ, ਵੱਧ ਤੋਂ ਵੱਧ ਹਫਤਾ ਜਾਂ ਦੋ ਹਫਤੇ ਹੀ ਲੱਗੇ ਨੇ, ਉਸ ਦੇ ਵਿੱਚ ਸਾਰਾ ਚੈਪਟਰ ਨਿਬੜ ਗਿਆ ਅਤੇ ਬਹੁਤ ਹੀ ਅੱਛੀ ਤਰ੍ਹਾਂ ਕਰਾਇਆ ਹੈ। ਜੇ ਤੁਸੀਂ ਇਹ ਪੀ ਵਾਈ ਕਿਊ ਵਾਲੀ ਵੀਡੀਓ ਚਾਹੁੰਦੇ ਹੋ, ਜਿਸ ਵਿੱਚ ਸਾਰੇ ਮੈਂ ਪਿਛਲੇ ਸਾਲਾਂ ਵਾਲੇ ਪ੍ਰਸ਼ਨ ਕਰਾਵਾਂ, ਕਮੈਂਟਾਂ ਵਿੱਚ ਇੱਕ ਵਾਰ ਦੱਸ ਦਿਓ, ਪੱਕਾ ਲੈ ਕੇ ਆ ਜਾਵਾਂਗਾ। ਠੀਕ ਹੈ, ਪਿਛਲੇ ਵੀ ਉਹਦੇ ਇਸ ਦੇ ਵੀ ਲੈ ਕੇ ਆਵਾਂਗਾ। ਤਾਂ ਦੇਖੋ, ਇਸ ਵਿੱਚ ਆਪਾਂ ਕੀ ਕਰਾਂਗੇ? ਇਸ ਵਿੱਚ ਆਪਾਂ Area Related To Circle ਯਾਨੀ ਚੱਕਰ ਤੋਂ ਸਬੰਧਤ ਖੇਤਰਫਲ ਫਾਈਂਡ ਕਰਾਂਗੇ। ਤਾਂ ਅੱਜ ਦਾ ਮੈਂ ਤਾਂ ਸਭ ਨੂੰ ਇੱਕ ਬੇਸਿਕ ਇੰਟਰੋਡਕਸ਼ਨ ਦਊਂਗਾ, ਹਨਾ। ਇਸ ਵਿੱਚ ਤਿੰਨ ਮੇਨ ਫਾਰਮੂਲੇ ਨੇ, ਤਿੰਨ ਮੇਨ ਫਾਰਮੂਲੇ ਨੇ ਅਤੇ ਇੱਕ ਇਹ ਦਾ ਫਾਰਮੂਲਾ ਜੋ ਕਿ ਹਰ ਇੱਕ ਵਿੱਚ ਕੰਮ ਆ ਸਕਦਾ, ਠੀਕ ਹੈ, ਉਹ ਵੀ ਦੱਸ ਦੇਵਾਂਗੇ ਸਾਰੇ ਸਾਰੇ। ਅਤੇ ਨਾਲ ਹੀ ਜਿੰਨਾ ਪਿਆਰੇ ਬੱਚੇ ਮੇਰੇ ਤੋਂ ਕਰਾਇਆ ਜਾਵੇਗਾ, ਮੈਂ ਸਾਰਾ ਅੱਜ ਦੀ ਵੀਡੀਓ ਵਿੱਚ ਦੱਸਾਂਗਾ। ਉਸ ਤੋਂ ਬਾਅਦ ਆਪਾਂ ਅਗਲੀ ਵੀਡੀਓ ਵਿੱਚ ਐਕਸਰਸਾਈਜ਼ ਕਰਨੀ ਸ਼ੁਰੂ ਕਰ ਦੇਵਾਂਗੇ। ਵੈਸੇ ਤਾਂ ਮੈਂ ਇੰਨਾ ਕਹਿ ਸਕਦਾ ਸਭ ਨੂੰ ਕਿ ਜੇ ਤੁਸੀਂ ਅੱਜ ਦੀ ਵੀਡੀਓ ਵੀ ਦੇਖ ਲਵੋ ਨਾ, ਤੇ ਤੁਸੀਂ ਤੁਹਾਨੂੰ ਇੰਗਲਿਸ਼ ਪੰਜਾਬੀ ਅੱਛੀ ਤਰ੍ਹਾਂ ਪੜ੍ਹਨੀ ਵੀ ਆਉਂਦੀ ਹੋਵੇ, ਤਾਂ ਤੁਸੀਂ ਖੁਦ ਵੀ ਉਹ ਕੁਐਸਚਨ ਕਰ ਸਕਦੇ ਹੋ। ਠੀਕ ਹੈ, ਇੰਨੀ ਅੱਛੀ ਇਹ ਅੱਜ ਵਾਲੀ ਵੀਡੀਓ ਹੋਣੀ ਹੋਣ ਵਾਲੀ ਹੈ। ਤਾਂ ਚਲੋ ਸ਼ੁਰੂ ਕਰਦੇ ਹਾਂ। ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਚੱਕਰ ਹੁੰਦਾ ਹੈ ਇਸ ਤਰ੍ਹਾਂ ਦਾ, ਹਨਾ, ਗੋਲ ਹੁੰਦਾ ਹੈ, ਥੋੜ੍ਹਾ ਜਿਹਾ ਜ਼ਿਆਦਾ ਗੋਲ ਹੁੰਦਾ, ਮੇਰੇ ਤੋਂ ਘੱਟ ਗੋਲ ਬਣਿਆ। ਹੁਣ ਦੇਖੋ, ਉਸ ਦੇ ਅੰਦਰ ਸਭ ਤੋਂ ਪਹਿਲੀ ਗੱਲ ਚੀਜ਼ ਤਾਂ ਜੇ ਮੈਂ ਇਹ ਚੱਕ ਲਵਾਂ, ਇਹ ਇਸ ਨੂੰ ਆਪਾਂ ਕਹਿੰਦੇ ਹਾਂ ਇੱਕ ਸੈਕਟਰ। ਕੀ ਕਹਿੰਦੇ ਆ? ਸੈਕਟਰ। ਪੰਜਾਬੀ ਵਿੱਚ ਕੀ ਕਹਿੰਦੇ ਆ ਉਹ ਵੀ ਤੁਸੀਂ ਹਜੇ ਲਈ ਸੈਕਟਰ ਹੀ ਇਸ ਨੂੰ ਯਾਦ ਕਰਨਾ ਹੈ। ਜਦ ਆਪਾਂ ਕੁਐਸਚਨ ਸੋਲਵ ਕਰਾਂਗੇ, ਉਦੋਂ ਮੈਂ ਦੱਸ ਦੇਵਾਂਗਾ ਕਿ ਪੰਜਾਬੀ ਵਿੱਚ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਣਾ, ਠੀਕ ਹੈ। ਹਜੇ ਲਈ ਤੁਸੀਂ ਸੈਕਟਰ ਹੀ ਲੈਣਾ। ਪੰਜਾਬੀ ਇੰਗਲਿਸ਼ ਮੀਡੀਅਮ ਦੋਨਾਂ ਵਿੱਚ ਕਰਾ ਰਹੇ ਹਾਂ, ਠੀਕ ਹੈ, ਇਸ ਲਈ ਮੈਂ ਕਹਿ ਰਿਹਾ ਹਜੇ ਲਈ ਤੁਸੀਂ ਇਸ ਨੂੰ ਕੀ ਯਾਦ ਕਰਨਾ? ਸੈਕਟਰ ਹੈ। ਇਹ ਸੈਕਟਰ ਕਿਸ ਤਰ੍ਹਾਂ ਦਾ ਹੋ ਸਕਦਾ? ਸੈਕਟਰ ਦੇਖੋ, ਜੇ ਮੈਂ ਕਹਾਂ ਕਿ ਕੀ ਇਹ ਇੱਕ ਸੈਕਟਰ ਹੈ, ਕੀ ਕਹੋਗੇ? ਯੈਸ ਹੈ। ਠੀਕ ਹੈ, ਸੈਕਟਰ ਨੂੰ ਫਾਈਂਡ ਕਰਨ ਦਾ ਕੀ ਫਾਰਮੂਲਾ ਹੋਵੇਗਾ? ਦੇਖੋ, ਜੇ ਆਪਾਂ ਧਿਆਨ ਦੇ ਨਾਲ ਦੇਖੀਏ, ਸੈਕਟਰ ਇੱਕ ਸਰਕਲ ਦਾ ਪਾਰਟ ਹੈ। ਆ ਪੂਰਾ ਸਰਕਲ ਹੈ, ਸਰਕਲ ਦਾ ਇੱਕ ਪਾਰਟ ਹੈ ਛੋਟਾ ਜਿਹਾ, ਠੀਕ ਹੈ। ਪੂਰਾ ਸਰਕਲ ਆ ਸੀ ਅਤੇ ਸੈਕਟਰ ਜੋ ਹੈ ਉਹ ਤੁਹਾਡਾ ਆ ਸੀ, ਹਨਾ, ਛੋਟਾ ਜਿਹਾ। ਤਾਂ ਦੇਖੋ, ਸੈਕਟਰ ਕੋਈ ਐਂਗਲ ਇੱਥੇ ਥੀਟਾ ਬਣਾ ਰਿਹਾ ਹੋਵੇਗਾ, ਹਨਾ, ਥੀਟਾ ਕੋਈ ਐਂਗਲ ਜੋ ਆਪਾਂ ਨੂੰ ਪਤਾ ਨਹੀਂ, ਥੀਟਾ। ਜੇ ਮੈਂ ਦੇਖਾਂ, ਸੈਕਟਰ ਸਰਕਲ ਦਾ ਪਾਰਟ ਹੈ, ਸਰਕਲ ਪੂਰਾ ਤਿੰਨ ਸੌ ਸੱਠ ਡਿਗਰੀ ਘੁੰਮਦਾ ਹੈ, ਠੀਕ ਹੈ। ਤਾਂ ਜੇ ਮੈਂ ਕਹਾਂ ਪਾਰਟ ਦੇ ਬੇਸਿਸ ਉੱਤੇ ਥੀਟਾ ਅਪੋਨ ਤਿੰਨ ਸੌ ਸੱਠ ਅਤੇ ਸਰਕਲ ਦਾ ਕਿੰਨਾ ਹੁੰਦਾ ਹੈ? ਪਾਈ ਆਰ ਸਕੁਅਰ। ਤਾਂ ਇਹ ਤੁਹਾਡਾ ਏਰੀਆ ਆਫ ਸੈਕਟਰ ਆ ਗਿਆ। ਕੀ ਆ ਗਿਆ? ਏਰੀਆ ਆਫ ਸੈਕਟਰ, ਠੀਕ ਹੈ। ਫਾਰਮੂਲਾ ਇਹ ਯਾਦ ਕਰਨਾ ਹੈ ਅੱਛੀ ਤਰ੍ਹਾਂ, ਸਮਝ ਆਈ ਗੱਲ? ਇੱਕ ਐਗਜ਼ਾਮਪਲ ਕਰਾਉਣਾ ਇਸ ਦੀ। ਮੰਨ ਲਓ ਇੱਕ ਇੱਥੇ ਇਸ ਤਰ੍ਹਾਂ ਸੱਠ ਡਿਗਰੀ ਦਾ ਐਂਗਲ ਇੱਥੇ, ਕਿੰਨੇ ਡਿਗਰੀ ਦਾ? ਸੱਠ ਡਿਗਰੀ। ਰੇਡੀਅਸ ਜੋ ਹੈ, ਰੇਡੀਅਸ ਹੈ ਚਾਰ ਸੈਂਟ ਸੱਤ ਸੈਂਟੀਮੀਟਰ, ਠੀਕ ਹੈ। ਪਾਈ ਨੂੰ ਲੈਣਾ ਹੈ ਬਾਈ ਅਪੋਨ ਸੱਤ। ਸੋਲਵ ਕਰਨਾ ਹੈ, ਇਸ ਦਾ ਏਰੀਆ ਆਫ ਸੈਕਟਰ ਫਾਈਂਡ ਕਰਨਾ ਹੈ। ਤਾਂ ਏਰੀਆ ਕਿਸ ਤਰ੍ਹਾਂ ਫਾਈਂਡ ਕਰਾਂਗੇ? ਥੀਟਾ ਅਪੋਨ ਤਿੰਨ ਸੌ ਸੱਠ, ਯਾਨੀ ਸੱਠ ਅਪੋਨ ਤਿੰਨ ਸੌ ਸੱਠ ਇਨਟੂ ਪਾਈ ਆਰ ਸਕੁਅਰ, ਠੀਕ ਹੈ। ਪਾਈ ਕਿੰਨਾ ਹੈ? ਬਾਈ ਅਪੋਨ ਸੱਤ ਅਤੇ ਆਰ ਕਿੰਨਾ ਹੈ? ਸੱਤ ਇੰਟੂ ਸੱਤ, ਇਹ ਦੋ ਵਾਰ ਆ ਜਾਵੇਗਾ। ਇਹ ਤਾਂ ਕੱਟ ਹੋ ਗਿਆ, ਇੱਥੇ ਆ ਗਿਆ ਛੇ, ਓਕੇ। ਸੱਤ ਸੱਤ ਨਾਲ ਕੱਟ ਹੋ ਗਿਆ, ਇੱਥੇ ਆ ਗਿਆ ਗਿਆਰਾਂ, ਇੱਥੇ ਆ ਗਿਆ ਤਿੰਨ। ਤਾਂ ਗਿਆਰਾਂ ਨੂੰ ਸੱਤ ਨਾਲ ਮਲਟੀਪਲਾਈ ਕੀਤਾ ਇੱਥੇ, ਤਾਂ ਕਿੰਨਾ ਹੋ ਗਿਆ? ਸਤੱਤਰ ਅਪੋਨ ਤਿੰਨ ਸੈਂਟੀਮੀਟਰ ਸਕੁਅਰ। ਇਸ ਤਰ੍ਹਾਂ ਇਹ ਵਾਲੇ ਕੁਐਸਚਨ ਹੋਣਗੇ। ਉਮੀਦ ਕਰਦਾ ਇਹ ਸਮਝ ਆ ਗਿਆ ਹੋਵੇਗਾ ਏਰੀਆ ਆਫ ਸੈਕਟਰ ਕਿਸ ਤਰ੍ਹਾਂ ਫਾਈਂਡ ਕਰਨਾ ਹੈ, ਠੀਕ ਹੈ। ਆ ਆਪਣਾ ਪਹਿਲਾ ਫਾਰਮੂਲਾ ਹੋ ਚੁੱਕਿਆ ਹੈ। ਦੂਜਾ ਫਾਰਮੂਲੇ ਵੱਲ ਚੱਲਦੇ ਹਾਂ। ਦੂਜਾ ਫਾਰਮੂਲਾ ਜੋ ਕਿ ਕੀ ਹੋਣ ਵਾਲਾ ਹੈ? ਜੇ ਮੈਂ ਸਰਕਲ ਦੀ ਇੱਕ ਆਰਕ ਪਤਾ ਕਰਨੀ ਹੋਵੇ, ਮੰਨ ਲਓ ਆਹ ਬਾਉਂਡਰੀ ਇੱਥੋਂ ਇੰਨੀ ਕੁ ਪਤਾ ਕਰਨੀ ਹੋਵੇ, ਤਾਂ ਇਹ ਵੀ ਹੋਵੇਗਾ ਤਾਂ ਸੈਕਟਰ ਦੇ ਰਾਹੀਂ ਹੀ ਇੱਥੋਂ ਥੀਟਾ ਆ ਹੋਵੇਗਾ, ਹਨਾ, ਕੋਈ ਐਂਗਲ, ਤਾਂ ਇਸ ਦਾ ਹੋਵੇਗਾ ਥੀਟਾ ਅਪੋਨ ਤਿੰਨ ਸੌ ਸੱਠ। ਇਹ ਪੂਰੇ ਉਸਦੇ ਪੈਰੀਮੀਟਰ ਦਾ ਕੁਛ ਨਾ ਕੁਛ ਪਾਰਟ ਹੈ, ਤਾਂ ਟੂ ਪਾਈ ਆਰ ਇੱਥੇ ਆ ਜਾਵੇਗਾ। ਸਮਝ ਆਈ ਗੱਲ? two pi r, two pi r। ਇਹ ਲੈਂਥ ਜਿਹੜੀ ਮੈਂ ਦੱਸਦਾ ਕਿਸ ਕਲਰ ਦੇ ਨਾਲ, ਗ੍ਰੀਨ ਕਲਰ ਦੇ ਨਾਲ ਮੈਂ ਬਣਾ ਕੇ ਦੱਸਦਾ, ਇੰਨੀ ਕੁ ਲੈਂਥ ਜੇ ਆ ਫਾਈਂਡ ਕਰਨੀ ਹੋਵੇ ਕਿੰਨੀ ਹੈ, ਠੀਕ ਹੈ, ਤਾਂ ਉਹ ਆ ਜਾਵੇਗੀ ਇਸ ਫਾਰਮੂਲੇ ਦੇ ਨਾਲ। ਇਸ ਨੂੰ ਵੀ ਤੁਸੀਂ ਯਾਦ ਕਰਨਾ ਅੱਛੀ ਤਰ੍ਹਾਂ ਫਾਰਮੂਲੇ ਨੂੰ, ਠੀਕ ਹੈ। ਦੇਖੋ, ਇਸ ਦੀ ਵੀ ਮੈਂ ਇੱਕ ਐਗਜ਼ਾਮਪਲ ਕਰਾਉਣਾ, ਉਹੀ ਵਾਲੀ ਐਗਜ਼ਾਮਪਲ ਕਰਾ ਦਿੰਦਾ, ਇਸ ਵਿੱਚ ਹੀ ਆਪਾਂ ਫਾਈਂਡ ਕਰ ਲੈਂਦੇ ਹਾਂ। ਰੇਡੀਅਸ ਸੱਤ ਦਿੱਤਾ ਹੋਇਆ, ਥੀਟਾ ਸੱਠ ਡਿਗਰੀ ਦਿੱਤਾ ਹੈ, ਆਰਕ, ਤਾਂ ਆਰਕ ਦੀ ਲੈਂਥ ਪਤਾ ਕਰਨੀ ਹੈ। ਇਸ ਨੂੰ ਆਪਾਂ ਆਰਕ ਕਹਿੰਦੇ ਹਾਂ, ਠੀਕ ਹੈ। ਆਰਕ ਯਾਦ ਰੱਖਣਾ ਹੈ, ਪੰਜਾਬੀ ਵਿੱਚ ਵੀ ਮੈਂ ਦੱਸਾਂਗਾ ਬਾਅਦ ਵਿੱਚ, ਠੀਕ ਹੈ। Theta upon three sixty, sixty upon three sixty into two pi r, two multiply twenty two upon seven। R ਕਿੰਨਾ? ਸੱਤ ਹੈ, ਸੱਤ ਸੱਤ ਨਾਲ ਕੱਟ ਗਿਆ, ਇੱਥੇ ਆ ਗਿਆ ਛੇ ਨੀਚੇ ਅਤੇ ਇਹ ਹੋ ਗਿਆ ਤਿੰਨ, ਤਾਂ ਆਨਸਰ ਆ ਗਿਆ ਬਾਈ ਅਪੋਨ ਤਿੰਨ ਸੈਂਟੀਮੀਟਰ ਜਾਂ ਮੀਟਰ ਜੋ ਵੀ ਹੋਵੇ, ਠੀਕ ਹੈ। ਇਹ ਆਨਸਰ ਆ ਗਿਆ। ਇਸ ਤਰ੍ਹਾਂ ਸਮਝ ਆ ਗਈ ਗੱਲ ਕਿਸ ਤਰ੍ਹਾਂ ਹੋਣਾ ਹੈ? ਇਹ ਦੋ ਫਾਰਮੂਲੇ ਦੱਸ ਦਿੱਤੇ ਹਨ। ਹੁਣ ਆਪਾਂ ਚੱਲਦੇ ਤੀਜੇ ਫਾਰਮੂਲੇ ਦੇ ਉੱਤੇ। ਤੀਜਾ ਫਾਰਮੂਲਾ ਮੋਸਟ ਇੰਪੋਰਟੈਂਟ ਅਤੇ ਮੋਸਟ ਡਿਫਿਕਲਟ ਵੀ ਜੋ ਬੱਚਿਆਂ ਨੂੰ ਲੱਗਦਾ ਹੈ, ਉਹ ਹੈ ਏਰੀਆ ਆਫ ਸੈਗਮੈਂਟ, ਠੀਕ ਹੈ। ਏਰੀਆ ਆਫ ਸੈਗਮੈਂਟ, ਦੇਖੋ ਸੈਗਮੈਂਟ ਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਇੱਕ ਕੋਰਡ ਜੋ ਹੁੰਦੀ ਹੈ, ਇੱਕ ਕੋਰਡ, ਉਹ ਜਿੰਨਾ ਉਸਦੇ ਆਲੇ ਪਿੱਛੇ ਏਰੀਆ ਬਣਦਾ ਉਸ ਨੂੰ ਆਪਾਂ ਕਹਿੰਦੇ ਆ, ਕੀ ਕਹਿੰਦੇ ਆ? ਸੈਗਮੈਂਟ ਕਹਿੰਦੇ ਆ। ਆ ਜੋ ਹੈ ਮੈਂਨੇ ਬਲੂ ਦੇ ਨਾਲ ਹਾਈਲਾਈਟ ਕੀਤਾ ਇੰਨਾ ਕੁ ਏਰੀਆ, ਕੋਰਡ ਇਹ ਹੈ, ਠੀਕ ਹੈ। ਆ ਪੂਰਾ ਇੱਥੇ ਇੱਕ ਸੈਕਟਰ ਤਾਂ ਬਣ ਹੀ ਰਿਹਾ ਹੋਵੇਗਾ, ਠੀਕ ਹੈ, ਇੱਕ ਪੂਰਾ ਸੈਕਟਰ ਬਣ ਰਿਹਾ ਹੋਵੇਗਾ। ਹੁਣ ਦੇਖੋ ਇਹ ਕਿਸ ਤਰ੍ਹਾਂ ਹੋ ਸਕਦਾ? ਜੇ ਮੈਂ ਪੂਰੇ ਸੈਕਟਰ ਵਿੱਚੋਂ ਪੂਰੇ ਸੈਕਟਰ ਵਿੱਚੋਂ ਜੇ ਮੈਂ ਆਹ ਜੋ ਵਿੱਚ ਟ੍ਰਾਇੰਗਲ ਆ ਰਿਹਾ ਇਸ ਦਾ ਏਰੀਆ ਮਾਈਨਸ ਕਰਦਾ, ਤਾਂ ਫਿਰ ਆਹੀ ਤਾਂ ਬਚ ਗਿਆ, ਠੀਕ ਹੈ। ਤਾਂ ਚਲੋ ਕਰਾਉਣਾ ਮੈਂ ਕਿਸ ਤਰ੍ਹਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਪੂਰਾ ਸੈਕਟਰ ਦਾ ਫਾਈਂਡ ਕਰ ਲਾਂ, ਥੀਟਾ ਅਪੋਨ ਤਿੰਨ ਸੌ ਸੱਠ into pi r square. ਸਮਝ ਆਈ ਗੱਲ? ਉਸ ਵਿੱਚੋਂ ਜੇ ਮੈਂ ਮਾਈਨਸ ਕਰਦਾ ਟ੍ਰਾਇੰਗਲ ਦਾ ਏਰੀਆ, ਟ੍ਰਾਇੰਗਲ ਜੋ ਹੈ ਇੱਥੇ, ਟ੍ਰਾਇੰਗਲ ਦਾ ਏਰੀਆ ਦਾ ਫਾਰਮੂਲਾ ਨਵਾਂ ਹੈ ਜੋ ਕਿ ਤੁਸੀਂ ਸਭ ਨੂੰ ਹਜੇ ਤੱਕ ਪਤਾ ਨਹੀਂ, half r square sine theta. ਇਹ ਯਾਦ ਹੋਣਾ ਚਾਹੀਦਾ ਸਰਕਲ ਦੇ ਵਿੱਚ ਟ੍ਰਾਇੰਗਲ ਕੱਢਣ ਵਾਸਤੇ। ਸਕੂਲਾਂ ਵਿੱਚ ਇਹ ਨਹੀਂ ਦੱਸਿਆ ਜਾਂਦਾ, ਸਕੂਲਾਂ ਵਿੱਚ ਬਹੁਤ ਹੀ ਅਜੀਬ ਤਰੀਕੇ ਦੇ ਨਾਲ ਇਹਨਾਂ ਕੁਐਸਚਨਾਂ ਨੂੰ ਕਰਾਇਆ ਜਾਂਦਾ, ਬਟ ਮੇਰੇ ਕੋਲ ਇੱਕ ਸਿੰਪਲ ਜਿਹਾ ਫਾਰਮੂਲਾ ਜੋ ਕਿ ਤੁਸੀਂ ਇਸ ਨੂੰ ਯਾਦ ਕਰ ਲਵੋਗੇ ਤਾਂ ਬਹੁਤ ਈਜ਼ੀਲੀ ਤੁਹਾਡਾ ਇਹ ਹੋ ਜਾਵੇਗਾ। ਅਤੇ ਮੈਂ ਦੱਸਾਂਗਾ ਵੀ ਕਿਸ ਤਰ੍ਹਾਂ ਵੈਲਿਊ ਵਗੈਰਾ ਹੈ ਨਾ ਫਾਈਂਡ ਕਰਨੀ ਹੈ। ਕੋਈ ਤੁਹਾਡੇ ਕੋਲ ਪੁੱਠਾ ਸਿੱਧਾ ਐਂਗਲ ਨਹੀਂ ਆਵੇਗਾ, ਸਾਰੇ ਦੇ ਸਾਰੇ ਇਹ ਜਿਹੇ ਹੀ ਆਉਣਗੇ ਜੋ ਸਾਈਨ ਥੀਟਾ ਦੇ ਵਿੱਚ ਫਿਲ ਕੀਤੇ ਜਾ ਸਕਣ। ਚਲੋ, ਆਹ ਫਾਰਮੂਲਾ ਹੋ ਗਿਆ। ਇਸ ਦੀ ਤਾਂ ਆਪਾਂ ਪ੍ਰੈਕਟਿਸ ਉਦੋਂ ਹੀ ਕਰਾਂਗੇ ਹੈ ਨਾ, ਤਾਂ ਸੈਗਮੈਂਟ ਦੀ ਤਾਂ, ਜਾਂ ਫਿਰ ਤੁਸੀਂ ਉੱਤੇ ਕਰ ਵੀ ਸਕਦੇ ਹੋ ਉਹੀ ਐਗਜ਼ਾਮਪਲ ਦੇ ਵਿੱਚ ਹੀ, ਠੀਕ ਹੈ, ਈਜ਼ੀ ਹੀ ਹੈ। ਸਭ ਤੋਂ ਪਹਿਲਾਂ ਤਾਂ ਇਹਦਾ ਫਾਈਂਡ ਕਰ ਲਓ ਇਹ। ਚਲੋ, ਇਸ ਦਾ ਆਨਸਰ ਮੈਨੂੰ ਨੀਚੇ ਕਮੈਂਟਸ ਵਿੱਚ ਲਿਖਣਾ ਹੈ, ਠੀਕ ਹੈ, ਕਮੈਂਟ ਕਰਿਓ ਇਸ ਦਾ ਆਨਸਰ ਕੀ ਹੈ। ਸੱਠ ਡਿਗਰੀ ਤੁਹਾਡਾ ਐਂਗਲ ਹੈ, ਸੱਠ ਡਿਗਰੀ ਐਂਗਲ ਹੈ, ਰੇਡੀਅਸ ਤੁਹਾਡਾ ਕਿੰਨਾ ਹੈ? ਸੱਤ ਸੈਂਟੀਮੀਟਰ। ਪਾਈ ਨੂੰ ਬਾਈ ਅਪੋਨ ਸੱਤ ਯੂਜ਼ ਕਰਨਾ ਤੇ ਇਸ ਦਾ ਆਨਸਰ ਦੱਸਣਾ, ਠੀਕ ਹੈ, ਕਿੰਨਾ ਆਵੇਗਾ। ਇਹਨੂੰ ਕੀ ਕਹਿੰਦੇ ਆਪਾਂ? ਏਰੀਆ ਆਫ ਸੈਗਮੈਂਟ। ਕੀ ਹੈ ਇਹ? Area of segment, area of segment ਲਿਖ ਲਿਓ ਅੱਗੇ, ਠੀਕ ਹੈ, ਸੈਗਮੈਂਟ। ਚਲੋ, ਹੁਣ ਆਪਾਂ ਆ ਚੁੱਕੇ ਹਾਂ, ਇਹ ਬੇਸਿਕ ਚੀਜ਼ਾਂ ਹੋ ਚੁੱਕੀਆਂ ਨੇ ਕੰਪਲੀਟ। ਹੁਣ ਬਸ ਮਹਾ ਬੇਸਿਕ ਚੀਜ਼ਾਂ ਜੋ ਪਿਛਲੇ ਚੈਪਟਰਾਂ ਦੇ ਵਿੱਚ ਵੀ ਕੰਮ ਆਈਆਂ ਸੀ ਉਹ ਦੱਸ ਦੇਣਾ। ਪਹਿਲਾਂ ਤਾਂ ਇੱਕ ਚੀਜ਼ ਜੋ ਫਾਰਮੂਲਾ ਹੈ, ਇੱਕ ਅਲੱਗ ਫਾਰਮੂਲਾ ਹੈ, ਮਾਈਨਰ ਮੇਜਰ। ਦੇਖੋ, ਮਾਈਨਰ ਕਿਹਾ ਜਾਵੇ ਤਾਂ ਕੀ ਹੋਵੇਗਾ? ਜਦ ਵੀ ਕਦੇ ਤੁਹਾਨੂੰ ਮਾਈਨਰ ਸੈਗਮੈਂਟ ਕਹੀ ਜਾਵੇਗੀ ਤਾਂ ਉਹ ਤਾਂ ਛੋਟੀ ਹੋ ਜਾਵੇਗੀ, ਵੱਡੀ ਕਿਹੜੀ ਹੋਵੇਗੀ? ਵੱਡੀ ਆਹ ਹੋਵੇਗੀ। ਕੀ ਇਹਦਾ ਕੋਈ ਅਲੱਗ ਫਾਰਮੂਲਾ ਹੈ? ਨਹੀਂ, ਕੋਈ ਅਲੱਗ ਫਾਰਮੂਲਾ ਨਹੀਂ ਹੈ। ਪਹਿਲਾਂ ਮਾਈਨਰ ਪਤਾ ਕਰ ਲਓ, ਠੀਕ ਹੈ। ਮਾਈਨਰ ਪਤਾ ਕਰ ਲਈ ਉਸੇ ਫਾਰਮੂਲੇ ਦੇ ਨਾਲ, theta upon three sixty into pi r square minus half r square sine theta, ਠੀਕ ਹੈ। ਮਾਈਨਰ ਪਤਾ ਹੋਊਗੀ। ਫਿਰ ਉਸ ਨੂੰ ਪੂਰੇ ਸਰਕਲ ਦੇ ਏਰੀਆ ਵਿੱਚੋਂ ਜੇ ਮੈਂ ਮਾਈਨਰ ਕੱਢਦਾ, ਜੋ ਆਹ ਬਲੂ ਨਾਲ ਮੈਂ ਮਾਰਕ ਕਰੂ, ਇਹ ਕੱਢਦਾ ਤਾਂ ਮੇਜਰ ਹੀ ਤਾਂ ਬਚ ਗਈ, ਹਨਾ? ਤਾਂ pi r square minus minor, ਇਹ ਆ ਜਾਵੇਗੀ ਤੁਹਾਡੀ ਮੇਜਰ। ਕੀ ਆਂਸ ਇਹ ਆ ਜਾਵੇਗੀ? ਮੇਜਰ। ਓਕੇ, ਇਹ ਮੇਜਰ ਹੋ ਜਾਵੇਗੀ। ਉਸੇ ਤਰ੍ਹਾਂ ਹੀ ਜੇ ਬਸ ਇਹ ਫਾਰਮੂਲਾ ਹੀ ਯਾਦ ਰੱਖ ਲਓ, ਮੈਂ ਤਾਂ ਕਹਿੰਦਾ ਇਹ ਫਾਰਮੂਲਾ ਯਾਦ ਰੱਖੋਗੇ ਨਾ ਬਹੁਤ ਅੱਛੇ ਰਹੋਗੇ। Major is equal to pi r square minus minor, ਚਾਹੇ ਇੱਥੇ ਸੈਗਮੈਂਟ ਹੋਵੇ ਚਾਹੇ ਇੱਥੇ ਸੈਕਟਰ ਹੋਵੇ, ਠੀਕ ਹੈ, ਦੋਨਾਂ ਵਾਸਤੇ। ਓਕੇ, ਸਮਝ ਆਈ ਗੱਲ? ਇਹ ਲਾਸਟ ਚੀਜ਼ ਜੋ ਮੈਨੂੰ ਦੱਸਣੀ ਆ ਉਹ ਛੋਟੀ ਜਿਹੀ ਚੀਜ਼ ਹੈ, ਸਾਈਨ ਥੀਟਾ ਦੀ ਸਾਰੀ ਵੈਲਿਊਸ ਇੱਕ ਵਾਰ ਤੁਸੀਂ ਰਿਵਾਈਜ਼ ਕਰ ਲਓ, ਹਨਾ, ਅੱਗੇ ਵਧਣ ਤੋਂ ਪਹਿਲਾਂ, ਕਿਉਂਕਿ ਇਸ ਚੈਪਟਰ ਦੇ ਵਿੱਚ ਕੰਮ ਆਉਣਗੇ। ਜ਼ੀਰੋ ਡਿਗਰੀ, ਅੱਗੇ ਕੀ ਹੈ ਆਪਣਾ ਤੀਹ ਡਿਗਰੀ, ਹਨਾ, ਸੱਠ ਡਿਗਰੀ ਅਤੇ ਪੰਤਾਲੀ ਡਿਗਰੀ ਵਿੱਚ ਸੀ, ਹਨਾ, ਨੱਬੇ ਡਿਗਰੀ, ਜ਼ੀਰੋ ਜ਼ੀਰੋ, ਇੱਕ ਅਪੋਨ ਦੋ, ਇੱਕ ਅਪੋਨ ਰੂਟ ਦੋ ਅਤੇ ਅੰਡਰ ਰੂਟ ਥ੍ਰੀ ਅਪੋਨ ਦੋ, ਨੱਬੇ ਵਾਲੇ ਦਾ ਇੱਕ। ਤਾਂ ਇਹ ਸਾਰੀ ਵੈਲਿਊਸ ਨੇ, ਇਹ ਵੀ ਯਾਦ ਹੋ ਜਾਣੀਆਂ ਚਾਹੀਦੀਆਂ ਨੇ। ਹਾਂਜੀ ਪਿਆਰੇ ਬੱਚਿਓ, ਅੱਜ ਦੀ ਵੀਡੀਓ ਨੂੰ ਪੂਰੀ ਦੇਖਣ ਦੇ ਲਈ ਧੰਨਵਾਦ। ਅੱਜ ਮੈਂਨੇ ਸਾਰਾ ਸਾਰਾ ਤੁਸੀਂ ਸਭ ਨੂੰ ਕਰਾ ਦਿੱਤਾ, ਠੀਕ ਹੈ। ਇਸ ਦਾ ਪੀ ਡੀ ਐਫ ਮੈਂ ਭੇਜ ਦੇਵਾਂਗਾ, ਚਾਹੇ ਉਸ ਦੇ ਵਿੱਚ ਆਪਣਾ ਕੀ ਕਹਿੰਦੇ ਆ ਟੈਲੀਗ੍ਰਾਮ ਗਰੁੱਪ ਵਿੱਚ, ਉੱਥੇ ਜਾ ਕੇ ਤੁਸੀਂ ਇਸ ਨੂੰ ਦੇਖ ਸਕਦੇ ਹੋ। ਧੰਨਵਾਦ ਪਿਆਰੇ ਬੱਚਿਓ।